ਸ੍ਰੀ ਗੁਰੂ ਰਵਿਦਾਸ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਅੱਜ ਸਥਾਨਕ ਸ਼ਹਿਰ ਆਰੀਆ ਨਗਰ ਸਥਿਤ ਮੰਦਿਰ ਤੋਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਸ ਸ਼ੋਭਾ ਯਾਤਰਾ ਦੀ ਅਗਵਾਈ ਸ੍ਰੀ ਇੱਕ ਸੌ ਅੱਠ ਗੁਰਦੀਪ ਗਿਰੀ ਮਹਾਰਾਜ ਪਠਾਨਕੋਟ ਵਾਲਿਆਂ ਵੱਲੋਂ ਕੀਤੀ ਗਈ, ਜਦੋਂ ਕਿ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਤੇ ਹਲਕਾ ਇੰਚਾਰਜ ਦੀਨਾਨਗਰ ਸ਼ਮਸ਼ੇਰ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਹ ਸ਼ੋਭਾ ਯਾਤਰਾ ਆਰੀਆ ਨਗਰ ਸਥਿਤ ਮੰਦਿਰ ਤੋਂ ਸ਼ੁਰੂ ਹੋ ਕੇ ਡਾਕਖਾਨਾ ਚੌਂਕ, ਲਾਇਬ੍ਰੇਰੀ ਚੌਂਕ, ਗੀਤਾ ਭਵਨ ਰੋਡ, ਹਰਮਾ ਚੌਂਕ, ਸੰਗਲਪੁਰਾ ਰੋਡ, ਮੰਡੀ ਚੌਂਕ, ਜਹਾਜ਼ ਚੌਂਕ ਤੋਂ ਵਾਪਸ ਸਕੂਲ ਤੋਂ ਹੁੰਦੀ ਹੋਈ ਆਰੰਭਿਕ ਸਥਾਨ ਤੇ ਸਮਾਪਤ ਹੋਈ।
ਰਵਿਦਾਸ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਜੋ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਹੈ, ਉਸ ਦੇ ਸੰਬੰਧ 'ਚ ਇੱਕ ਮਹਾਨ ਨਗਰ ਕੀਰਤਨ ਸਜਾਇਆ ਜਾ ਰਿਹਾ ਸਾਰੀਆਂ ਸ੍ਰੀ ਗੁਰੂ ਰਵਿਦਾਸ ਸਭਾਵਾਂ ਦੇ ਨਾਲ। ਔਰ ਆਰੀਆ ਨਗਰ ਨੌਜਵਾਨ ਸਭਾ ਹਰ ਸਾਲ ਇਹ ਉਪਰਾਲਾ ਕਰਦਾ ਕਿ ਹਰ ਸਾਲ ਚੰਗੀ ਤੋਂ ਚੰਗੀ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਸ਼ੋਭਾ ਯਾਤਰਾ ਕੱਢੀ ਜਾਵੇ ਔਰ ਲੋਕਾਂ ਦੇ ਅੰਦਰ ਚੰਗੀ ਸੋਚ ਦਿੱਤੀ ਜਾਵੇ, ਜੋ ਅੱਜ ਕੱਲ ਸਾਡੇ ਨੌਜਵਾਨ ਨਸ਼ਿਆਂ ਦੇ ਤਰੇੜ ਵਿੱਚ ਆ ਚੁੱਕੇ ਨੇ। ਸਾਡੀ ਸਾਰਿਆਂ ਨੌਜਵਾਨਾਂ ਨੂੰ, ਪੀੜ੍ਹੀ ਨੂੰ ਬੇਨਤੀ ਆ ਕਿ ਅੱਜ ਦਾ ਸਮਾਂ ਜਿਹੜਾ, ਅੱਜ ਦਾ ਜੋ ਦਿਨ ਆ, ਵਡਭਾਗਾ ਦਿਨ ਆ, ਉੱਥੇ ਆਪਾਂ ਨਸ਼ੇ ਤਿਆਗੀਏ ਔਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਚੰਗੀ ਸੋਚ ਦੇ ਸਜਾ ਦਈਏ।
ਕੁਲ ਤਾਰ ਜੁਗ ਜੁਗ ਤਾਰਾ ਭਗਤ ਕਬੀਰ ਜੈਨ ਬਹਾਦਰ ਸੈਨ ਕੀ ਸੰਪੂਤ ਰਿਸ਼ੀ ਬਲਵੀ ਰੰਕਾ ਬੈਂਕਾ ਪੀਲਰੀ ਭਗਤ ਬਠਾਰਨਾ ਜੋ ਲੰਗਰ ਤਨ ਤੇ ਰਹੇ ਕਰੋ ਕਾਮ ਪੂਰਾ।
ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਦਿਹਾੜੇ ਤੇ ਗੁਰਦਾਸਪੁਰ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਅ, ਲੋਕ ਸ਼ਾਮਲ ਹੋਏ ਨੇ। ਮੈਂ ਇਸ ਸ਼ੁਭ ਮੌਕੇ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਇਹ ਇਹ ਅਪੀਲ ਕਰਦਾ ਕਿ ਸਾਰੀ ਸੰਗਤ ਜਿਹੜੀ ਹੈ, ਬੜੇ ਪਿਆਰ ਭਾਵ ਦੇ ਨਾਲ ਅ, ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਵੇ ਔਰ ਉਸ ਤੋਂ ਬਾਅਦ ਚ ਲੰਗਰ ਵੀ ਲਗਾਇਆ ਜਾਣਾ, ਲੰਗਰ ਵਿੱਚ ਸ਼ਾਮਲ ਹੋਵੇ।
ਜਿਆ ਜੰਤ ਪਰਿਵਾਰ ਕਾ ਰਹੇ ਨਾਮ ਸੇਲ।
ਸੋ ਅੱਜ ਸਾਰੀ ਦੁਨੀਆ ਦੇ ਵਿੱਚ ਉਸ ਮਹਾਨ ਰਹਿਬਰ ਦਾ ਜਨਮ ਦਿਨ ਮਨਾਇਆ ਜਾ ਰਿਹਾ, ਜਿਹਨੇ ਮਨੁੱਖਤਾ ਦੀ ਜਿਨ੍ਹਾਂ ਨੇ ਮਨੁੱਖਤਾ ਦੀ ਗੱਲ ਕੀਤੀ ਔਰ ਸਾਰਿਆਂ ਦੇ ਅਹ, ਲਹੂ ਦੇ ਬਰਾਬਰ ਹੋਣ ਦੀ ਗੱਲ ਕੀਤੀ ਔਰ ਜਿਸ ਦਾ ਮਾਣ ਸਤਿਕਾਰ ਵੀ ਸਾਰੇ ਦੁਨੀਆ ਦੇ ਵਿੱਚ ਕੀਤਾ ਜਾ ਰਿਹਾ।
ਗੁਰੂ ਰਵਿਦਾਸ ਰਿਸ਼ੀ ਬਾਲਮੀਕ ਜੀ ਸਦਾ ਕਰੇ ਕਲ। ਗੁਰੂ ਰਵਿਦਾਸ ਰਿਸ਼ੀ ਬਾਲਮੀਕ ਜੀ ਸਦਾ ਕਰੇ।
ਸਰ, ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਉੱਪਰ ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਮੇਰੀਆਂ ਢੇਰ ਸਾਰੀਆਂ ਸ਼ੁਭ ਕਾਮਨਾਵਾਂ। ਅੱਜ ਮੈਂ ਅਪੀਲ ਕਰਾਂਗਾ ਸਾਰੇ ਸਮਾਜ ਨੂੰ ਕਿ ਗੁਰੂ ਰਵਿਦਾਸ ਮਹਾਰਾਜ ਸਾਡੇ ਸੂਬੇ ਦੇ ਨਹੀਂ, ਮੁਲਕ ਦੇ ਨਹੀਂ, ਸਾਡੇ ਦੁਨੀਆ ਦੇ ਰਹਿਬਰ ਹੋਏ ਨੇ ਔਰ ਉਹਨਾਂ ਨੇ ਪਿਆਰ, ਸਦਭਾਵਨਾ, ਤਿਆਗ ਔਰ ਤਪੱਸਿਆ ਦਾ ਸੁਨੇਹਾ ਦਿੱਤਾ। ਇੱਕ ਚੰਗੇ ਸਮਾਜ ਦੀ ਰਚਨਾ ਕਰਨ ਦੇ ਵਿੱਚ ਉਹਨਾਂ ਦੀ ਬਾਣੀ ਬਹੁਤ ਵੱਡਾ ਸਹਿਯੋਗ ਪਾ ਰਹੀ ਆ ਔਰ ਮੈਂ ਸਮਝਦਾ ਵੀ ਸਾਨੂੰ ਸਾਰਿਆਂ ਨੂੰ ਅੱਜ ਅਹਿਦ ਲੈਣਾ ਚਾਹੀਦਾ ਵੀ ਜਿਹੜੀ ਜਿਹੜੀ ਜ਼ਿੰਮੇਵਾਰੀ ਪਰਮੇਸ਼ਵਰ ਨੇ, ਕੁਦਰਤ ਨੇ ਸਾਨੂੰ ਲਾਈ ਆ, ਅਸੀਂ ਉਹਦਾ ਨਿਰਵਾਹ ਕਰਦੇ ਹੋਏ ਗੁਰੂ ਰਵਿਦਾਸ ਜੀ ਮਹਾਰਾਜ ਦੇ ਦੱਸੀ ਹੋਈ ਸੋਚ ਨੂੰ ਅਪਣਾਈਏ। ਚੰਗੀਆਂ ਜਿਹੜੀਆਂ ਉਹਨਾਂ ਨੇ ਕਦਰਾਂ ਕੀਮਤਾਂ ਦੱਸੀਆਂ ਨੇ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਏ ਔਰ ਬਿਨਾਂ ਭੇਦਭਾਵ ਤੋਂ ਹਰ ਵਰਗ ਨੂੰ ਨਾਲ ਲੈ ਕੇ ਚੱਲਣ ਦੀ ਜਿਹੜੀ ਉਹਨਾਂ ਦੀ ਇੱਕ ਸੋਚ ਸੀਗੀ, ਉਸ ਨੂੰ ਅਸੀਂ ਮਿਲ ਕੇ ਬੜਾਵਾ ਦਈਏ। ਮੈਂ ਅੱਜ ਧੰਨਵਾਦੀ ਆ ਜਿਹੜੀ ਆਰਿਆ ਨਗਰ ਸਾਡੀ ਨੌਜਵਾਨ ਸਭਾ, ਜਿਹੜੇ ਸਾਡੇ ਨੌਜਵਾਨ ਸਾਥੀ ਮਨਦੀਪ ਜੀ ਔਰ ਉਹਨਾਂ ਦੇ ਸਾਥੀ ਪੰਮੇ ਜੀ ਬਹੁਤ ਵਧੀਆ ਤਰੀਕੇ ਦੇ ਨਾਲ ਅਗਵਾਈ ਕਰ ਰਹੇ ਨੇ, ਨੌਜਵਾਨਾਂ ਨੂੰ ਚੰਗੇ ਰਾਹ ਲਾ ਰਹੇ ਨੇ, ਨਸ਼ਿਆਂ ਤੋਂ ਪਰਾਂ ਰੱਖ ਰਹੇ ਨੇ। ਸੋ ਮੈਂ ਸਮਝਦਾ ਵੀ ਉਹ ਜਿਹੜਾ ਸੁਨੇਹਾ ਗੁਰੂ ਰਵਿਦਾਸ ਮਹਾਰਾਜ ਜੀ ਦਾ ਸੋਚ ਦਾ, ਉਹ ਨੌਜਵਾਨ ਸਭਾ ਬਖੂਬੀ ਦੇ ਨਾਲ ਨਿਭਾ ਰਹੀ ਆ। ਪਰਮੇਸ਼ਵਰ ਇਹਨਾਂ ਨੂੰ ਤੰਦਰੁਸਤੀ ਦੇਵੇ, ਤਗੜੇ ਰੱਖਣ ਔਰ ਸਾਨੂੰ ਇਸ ਗੱਲ ਦਾ ਮਾਣ ਤੇ ਫਖਰ ਆ ਕਿ ਸਾਡੇ ਇਲਾਕੇ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਪ੍ਰਚਾਰ ਗੁਰਦੀਪ ਗਿਰੀ ਜੀ ਬਹੁਤ ਸੁਚੱਜੇ ਢੰਗ ਨਾਲ ਕਰ ਰਹੇ ਨੇ। ਘਰ ਘਰ ਦੇ ਵਿੱਚ ਉਹ ਸੋਚ ਨੂੰ ਪਹੁੰਚਾ ਰਹੇ ਨੇ, ਸੇਵਾ ਨਾਲ ਜੁੜੇ ਨੇ, ਗਰੀਬ ਗੁਰਬੇ ਦੀ ਗੱਲ ਕਰਦੇ ਨੇ। ਸੋ ਪਰਮੇਸ਼ਵਰ ਕਿਰਪਾ ਕਰੇ, ਅੱਜ ਗਿਰੀ ਜੀ, ਗੁਰਦੀਪ ਜੀ ਸੰਤ ਮਹਾਰਾਜ ਇਸ ਯਾਤਰਾ ਦਾ ਆਗਮਨ ਵੀ ਕਰਨਗੇ, ਆਸ਼ੀਰਵਾਦ ਵੀ ਦੇਣਗੇ, ਅਰਦਾਸ ਵੀ ਕਰਨਗੇ। ਆਓ ਮਿਲ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਂਦੇ ਹੋਏ ਚੰਗੇ ਸਮਾਜ ਦੀ ਸਿਰਜਣਾ ਕਰੀਏ। ਸਾਰਿਆਂ ਦਾ ਕੋਟ ਕੋਟ ਧੰਨਵਾਦ।
ਚੇਅਰਮੈਨ ਸ੍ਰੀ ਗੁਰੂ ਰਵਿਦਾਸ ਸਭਾ ਆਰੀਆ ਨਗਰ ਗੁਰਦਾਸਪੁਰ ਦਾ ਸਾਰੇ ਸਮੂਹ ਵਾਸੀਆਂ ਨੂੰ, ਭਾਰਤ ਨਿਵਾਸੀਆਂ ਨੂੰ, ਜਿੱਥੇ ਜਿੱਥੇ ਵੀ ਭਾਰਤ ਦੇ ਨਿਵਾਸੀ ਵਸ ਰਹੇ ਨੇ ਵਿਦੇਸ਼ਾਂ ਵਿਦੇਸ਼ਾਂ ਵਿੱਚ, ਉਹਨਾਂ ਨੂੰ ਸਾਰਿਆਂ ਨੂੰ ਛੇ ਸੌ ਸੰਤਾਲੀਵੇਂ ਪ੍ਰਕਾਸ਼ ਪੁਰਬ ਤੇ ਲੱਖ ਲੱਖ ਵਧਾਈ ਦਿੰਦੇ ਆ ਔਰ ਮਹਾਰਾਜ ਦਾ ਅਰਦਾਸ ਕਰਦੇ ਆ ਕਿ ਸਾਰੇ ਸਮਾਜ ਦੇ ਉੱਤੇ ਜਿਹੜਾ ਹੈਗਾ ਆਸ਼ੀਰਵਾਦ ਬਣਿਆ ਰਵੇ ਔਰ ਇਸੇ ਤਰ੍ਹਾਂ ਹੀ ਹਰ ਸਮਾਜ ਜਿਹੜਾ ਹੈਗਾ ਪ੍ਰਫੁੱਲਤ ਬਣਿਆ ਰਵੇ, ਪ੍ਰਫੁੱਲਤ ਉੱਨਤੀ ਤਰੱਕੀ ਕਰਦਾ ਰਵੇ।
ਹਿਰਦਾ ਦਮਕਰਿਆ। ਰਵਿਦਾਸ ਨਾਮ ਇਸ ਜਗਤ ਮੇਂ ਹੈ ਲਾਲਨ ਕੇ ਲਾਲ। ਸਰਾਪ ਪੂਰਨ ਕੋ ਹੈ ਸਹੀ, ਸਤਿਗੁਰ ਜਿਨ ਪਰਦਾ। ਸਵਾਸ ਜਾਏ ਪਰਵਾਹ ਨਾ ਕਰੂੰ, ਤਿਨ ਪੁੰਨ ਲਾਇਓ ਵਾਸ। ਭਗਤ ਦਾਨਵ ਰਾਜ ਕੇ, ਕਰੋ ਆਪਣਾ ਹਾਥ। ਬੇਨਤੀ ਕਰੂੰ ਹੱਥ ਜੋੜ ਕੇ, ਸੁਣਾ ਗੁਰੂ ਰਵਿਦਾਸ।
ਸਾਰਿਆਂ ਨੂੰ, ਆਈਆਂ ਸੰਗਤਾਂ ਨੂੰ ਮਹਾਰਾਜ ਦੇ ਛੇ ਸੌ ਸੰਤਾਲੀਵੇਂ ਗੁਰਪੁਰਬ ਤੇ, ਪ੍ਰਕਾਸ਼ ਪੁਰਬ ਤੇ ਫਿਰ ਦੁਬਾਰਾ ਲੱਖ ਲੱਖ ਵਧਾਈ ਦਿੰਦੇ ਆ।
ਕਿਰਪਾ ਕੀ ਗੁਰਦਾਸ ਤੇ ਕਰੋ।
ਜੈ ਗੁਰਦੇਵ, ਜੈ ਗੁਰੂ ਰਵਿਦਾਸ।